ਬਾਹਰ ਜਾ ਕੇ ਅਸੀਂ ਬਹੁਤ ਹੀ ਮਹਿੰਗੇ ਮਹਿੰਗੇ ਹੇਅਰ ਸਪਾ ਕਰਵਾਉਂਦੇ ਹਾਂ ਵਾਲਾਂ ਨੂੰ, ਜਿਨ੍ਹਾਂ ਦਾ ਕਿ ਸਾਡੇ ਵਾਲਾਂ ਦੇ ਉੱਤੇ ਬਹੁਤ ਹੀ ਜ਼ਿਆਦਾ ਸਾਈਡ ਇਫੈਕਟ ਹੋ ਜਾਂਦੇ ਆ ਅਤੇ ਵਾਲ ਝੜਨੇ ਸ਼ੁਰੂ ਹੋ ਜਾਂਦੇ ਆ, ਵਾਲਾਂ ਵਿੱਚ ਰੂਸੀ ਆ ਜਾਂਦੀ ਹੈ ਜਾਂ ਫਿਰ ਸਾਡਾ ਹੇਅਰ ਫੋਲ ਹੋਣਾ ਸ਼ੁਰੂ ਹੋ ਜਾਂਦਾ। ਅਤੇ ਇਸੇ ਚੀਜ਼ ਨੂੰ ਰੋਕਣ ਵਾਸਤੇ ਅੱਜ ਮੈਂ ਤੁਹਾਡੇ ਵਾਸਤੇ ਬਹੁਤ ਹੀ ਵਧੀਆ ਘਰ ਵਿੱਚ ਬਣਾ ਕੇ ਹੇਅਰ ਪੈਕ ਤਿਆਰ ਕਰਾਂਗੇ, ਉਹ ਲੈ ਕੇ ਆਈ ਹਾਂ। ਅਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖੋ, ਇਹ ਬਹੁਤ ਹੀ ਨੈਚੁਰਲ ਆ, ਘਰ ਵਿੱਚ ਬਣਾ ਕੇ ਅਸੀਂ ਤਿਆਰ ਕਰਾਂਗੇ। ਐਲੋਵੀਰਾ ਤਾਂ ਤਕਰੀਬਨ ਹਰ ਘਰ ਵਿੱਚ ਅਵੇਲੇਬਲ ਹੁੰਦੀ ਹੈ ਅਤੇ ਇਸ ਤਰ੍ਹਾਂ ਅਸੀਂ ਐਲੋਵੀਰਾ ਦਾ ਜਿਹੜਾ ਗੁੱਦਾ ਉਹਨੂੰ ਕੱਢ ਲਵਾਂਗੇ ਅਤੇ ਇਸ ਨੂੰ ਅਸੀਂ ਇੱਕ ਮਿਕਸੀ ਦੇ ਵਿੱਚ ਪਾ ਕੇ ਇਹਦਾ ਇੱਕ ਪਤਲਾ ਜਿਹਾ ਜਿਵੇਂ ਜੂਸ ਦੀ ਤਰ੍ਹਾਂ ਪੇਸਟ ਬਣ ਜਾਵੇਗਾ, ਉਹ ਅਸੀਂ ਬਣਾ ਲਾਂਗੇ। ਦੇਖੋ, ਇਹ ਐਲੋਵੀਰਾ ਨੂੰ ਮੈਂ ਚੰਗੀ ਤਰ੍ਹਾਂ ਇਹਦਾ ਗੁੱਦਾ ਕੱਢ ਕੇ ਜੂਸ ਬਣਾ ਲਿਆ ਸੀ। ਇਹਨੂੰ ਅਸੀਂ ਹੁਣ ਇੱਕ ਕਟੋਰੇ ਦੇ ਵਿੱਚ ਕੱਢ ਲੈਂਦੇ ਹਾਂ। ਅਤੇ ਇਹ ਪੇਸਟ ਵਾਲਾਂ ਵਾਸਤੇ ਬਹੁਤ ਹੀ ਜ਼ਿਆਦਾ ਵਧੀਆ ਵਾ। ਤੁਸੀਂ ਲਾਸਟ ਤੱਕ ਵੀਡੀਓ ਨੂੰ ਦੇਖਣਾ, ਰਿਜ਼ਲਟ ਤੁਹਾਨੂੰ ਆਪਣੇ ਆਪ ਪਤਾ ਲੱਗੇਗਾ। ਅਤੇ ਫਿਰ ਅਸੀਂ ਇਸ ਨੂੰ ਇੱਕ ਛੰਨੀ ਦੇ ਨਾਲ ਛਾਣ ਲਾਂਗੇ ਤਾਂ ਕਿ ਇਹਦੇ ਵਿੱਚ ਕੋਈ ਵੀ ਕਿਣਕਾ ਵਗੈਰਾ ਜਾਂ ਕੋਈ ਛਿਲਕਾ ਜਿਹੜਾ ਹੈ ਜਦੋਂ ਅਸੀਂ ਵਾਲਾਂ ਵਿੱਚ ਲਗਾਈਏ ਤੇ ਉਹ ਨਾ ਆਵੇ। ਉਸ ਤੋਂ ਬਾਅਦ ਅਸੀਂ ਇੱਕ ਗਲਾਸ ਪਾਣੀ ਦਾ ਲੈ ਕੇ ਉਹਨੂੰ ਗੈਸ ਦੇ ਉੱਪਰ ਰੱਖ ਦਾਂਗੇ ਇੱਕ ਪਤੀਲੇ ਦੇ ਵਿੱਚ। ਅਤੇ ਇਹ ਕੌਲੀ ਦਾ ਮੈਂ ਛੋਟੀ ਕਟੋਰੀ ਦਾ ਚੌਥਾ ਹਿੱਸਾ, ਇਹ ਮੇਰੇ ਕੋਲ ਅਲਸੀ ਦੇ ਬੀਜ ਪਏ ਸੀ, ਮੈਂ ਉਹ ਲਿਆ ਵਾ। ਇਹਨਾਂ ਨੂੰ ਅਸੀਂ ਉਦੋਂ ਤੱਕ ਪਕਾਵਾਂਗੇ ਜਦੋਂ ਤੱਕ ਇਹ ਇੱਕ ਮਤਲਬ ਜੈਲੀ ਜਿਹੀ ਦਾ ਰੂਪ ਨਹੀਂ ਲੈ ਲੈਂਦੇ। ਮਤਲਬ ਇੱਕ ਤਰ੍ਹਾਂ ਜਿਵੇਂ ਸਾਡੀ ਐਲੋਵੀਰਾ ਜੈਲ ਹੁੰਦੀ ਹੈ, ਬਿਲਕੁਲ ਉਸੇ ਤਰ੍ਹਾਂ ਦੀ ਜੈਲ ਜਿਵੇਂ ਇਹ ਰਿੱਝਦੀ ਜਾਵੇਗੀ ਉਸ ਤਰੀਕੇ ਦੀ ਜੈਲ ਬਣਦੀ ਜਾਵੇਗੀ। ਅਤੇ ਅਸੀਂ ਇਹਨੂੰ ਉਦੋਂ ਤੱਕ ਪਕਾਵਾਂਗੇ ਅਤੇ ਇਹ ਸਾਡੀ ਜੈਲ ਬਣ ਕੇ ਤਿਆਰ ਹੈ। ਅਤੇ ਹੁਣ ਅਸੀਂ ਵੀ ਇਹਨੂੰ ਇੱਕ ਛੰਨੀ ਦੇ ਨਾਲ ਅਸੀਂ ਆਪਣੇ ਐਲੋਵੀਰਾ ਦੇ ਜਿਹੜਾ ਪੇਸਟ ਆ ਉਹਦੇ ਵਿੱਚ ਇਹਨੂੰ ਛਾਣ ਕੇ ਇਹਦੀ ਜਿਹੜੀ ਸਾਰੀ ਜੈਲ ਆ ਉਹਨੂੰ ਅਸੀਂ ਕੱਢ ਲਵਾਂਗੇ। ਬਾਹਰੋਂ ਇੰਨੇ ਮਹਿੰਗੇ ਮਹਿੰਗੇ ਹੇਅਰ ਸਪਾ ਕਰਵਾਉਣ ਦੇ ਨਾਲੋਂ ਜ਼ਿਆਦਾ ਵਧੀਆ ਕਿ ਅਸੀਂ ਘਰ ਦੀ ਜੋ ਰੈਮੇਡੀ ਹੁੰਦੀ ਉਹਨੂੰ ਯੂਜ਼ ਕਰਕੇ ਆਪਣੇ ਵਾਲਾਂ ਨੂੰ ਬਹੁਤ ਜ਼ਿਆਦਾ ਹੈਲਦੀ ਬਣਾ ਸਕਦੇ ਹਾਂ। ਅਤੇ ਬਸ ਥੋੜ੍ਹੀ ਜਿਹੀ ਮਿਹਨਤ ਕਰਨ ਦੀ ਜ਼ਰੂਰਤ ਆ ਅਤੇ ਰਿਜ਼ਲਟ ਬਹੁਤ ਵਧੀਆ ਆਉਂਦੇ ਨੇ। ਬਾਹਰੋਂ ਜਦੋਂ ਅਸੀਂ ਕਰਵਾਉਂਦੇ ਹਾਂ ਤਾਂ ਇੱਕ ਤਾਂ ਪੈਸੇ ਵੇਸਟ ਹੁੰਦੇ ਨੇ, ਦੂਸਰਾ ਸਾਡੇ ਵਾਲ ਜਿਹੜੇ ਆ ਉਹ ਬਿਲਕੁਲ ਖਰਾਬ ਹੋ ਜਾਂਦੇ ਨੇ। ਇਹ ਮੈਂ ਲਏ ਨੇ ਦੋ ਵਿਟਾਮਿਨ ਈ ਦੇ ਕੈਪਸੂਲ, ਤੁਹਾਨੂੰ ਕਿਸੇ ਵੀ ਮੈਡੀਕਲ ਸਟੋਰ ਤੋਂ ਬਹੁਤ ਹੀ ਆਸਾਨੀ ਨਾਲ ਮਿਲ ਜਾਣਗੇ ਅਤੇ ਜ਼ਿਆਦਾ ਮਹਿੰਗੇ ਵੀ ਨਹੀਂ, ਸਿਰਫ 40 ਰੁਪਏ ਦਾ ਇਹ ਪੱਤਾ ਹੈ। ਸ਼ਾਇਦ 10 ਕੈਪਸੂਲ ਹੁੰਦੇ ਨੇ ਇਹਦੇ ਵਿੱਚ ਅਤੇ ਮੈਂ ਦੋ ਕੈਪਸੂਲ ਯੂਜ਼ ਕਰਾਂਗੀ। ਅਤੇ ਇਹਨਾਂ ਨੂੰ ਅਸੀਂ ਕੱਟ ਕੇ ਇਹਨਾਂ ਦੇ ਵਿੱਚ ਜਿਹੜਾ ਆਇਲ ਹੁੰਦਾ ਆ ਉਹ ਅਸੀਂ ਆਪਣੇ ਪੇਸਟ ਦੇ ਵਿੱਚ ਪਾ ਲਾਂਗੇ। ਇਹ ਵਾਲਾਂ ਵਾਸਤੇ, ਸਕਿਨ ਵਾਸਤੇ ਬਹੁਤ ਜ਼ਿਆਦਾ ਵਧੀਆ ਹੁੰਦੇ ਆ। ਤੁਸੀਂ ਜਿਵੇਂ ਵਾਲਾਂ ਵਾਸਤੇ ਵੈਸੇ ਇਹਨੂੰ ਆਇਲ ਦੇ ਵਿੱਚ ਮਿਕਸ ਕਰਕੇ ਵੀ ਵਾਲਾਂ 'ਤੇ ਲਗਾ ਸਕਦੇ ਹੋ, ਰਿਜ਼ਲਟ ਬਹੁਤ ਵਧੀਆ ਹੁੰਦਾ। ਅਤੇ ਇਹਨੂੰ ਵੀ ਅਸੀਂ ਆਪਣੇ ਇਸ ਪੇਸਟ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਅਤੇ ਹੁਣ ਘਰ ਵਿੱਚ ਕੋਈ ਵੀ ਤੁਸੀਂ ਜਿਹੜਾ ਆਪਣੇ ਵਾਲਾਂ ਵਾਸਤੇ ਤੇਲ ਯੂਜ਼ ਕਰਦੇ ਹੋ ਉਹ ਲੈ ਲਾਂਗੇ। ਮੈਂ ਕੋਕੋਨਟ ਆਇਲ ਯੂਜ਼ ਕਰ ਰਹੀ ਹਾਂ, ਤੁਸੀਂ ਜੋ ਵੀ ਤੇਲ ਯੂਜ਼ ਕਰਦੇ ਹੋ ਉਹ ਪਾ ਸਕਦੇ ਹੋ। ਅਤੇ ਇੱਥੇ ਮੈਂ 1 ਤੋਂ 1.5 ਚਮਚ ਦੇ ਕਰੀਬ ਕੋਕੋਨਟ ਆਇਲ ਲਿਆ ਤੇ ਇਹਨੂੰ ਅਸੀਂ ਚੰਗੀ ਤਰ੍ਹਾਂ ਮਿਕਸ ਕਰ ਲਿਆ ਸਭ ਚੀਜ਼ਾਂ ਨੂੰ। ਤੇ ਹੁਣ ਅਸੀਂ ਇਸ ਨੂੰ ਇੱਕ ਕਾਟਨ ਦੀ ਸਹਾਇਤਾ ਦੇ ਨਾਲ ਆਪਣੇ ਵਾਲਾਂ ਦੇ ਵਿੱਚ ਸਕੈਲਪ ਦੇ ਉੱਪਰ ਪਹਿਲਾਂ ਅਸੀਂ ਇਹਨੂੰ ਅਪਲਾਈ ਕਰਾਂਗੇ। ਇਸ ਤਰੀਕੇ ਦੇ ਨਾਲ ਚੀਰ ਕੱਢਦੇ ਹੋਏ ਚੰਗੀ ਤਰ੍ਹਾਂ ਇਹਨੂੰ ਅਪਲਾਈ ਕਰਾਂਗੇ ਤੇ ਸਕੈਲਪ ਦੇ ਵਿੱਚ ਲਗਾ ਕੇ ਅਸੀਂ ਇਸ ਨੂੰ ਫਿਰ ਆਪਣੀ ਜਿੰਨੀ ਵੀ ਸਾਡੇ ਵਾਲਾਂ ਦੀ ਗਰੋਥ ਆ, ਉਹਦੇ ਉੱਪਰ ਵੀ ਚੰਗੀ ਤਰ੍ਹਾਂ ਲਗਾਵਾਂਗੇ। ਇੱਕ ਇੱਕ ਵਾਲ ਨੂੰ ਲਗਾ ਕੇ ਜਿਸ ਤਰੀਕੇ ਦੇ ਨਾਲ ਅਸੀਂ ਹੇਅਰ ਸਪਾ ਵਗੈਰਾ ਲਗਾਉਂਦੇ ਹਾਂ, ਆਇਲ ਲਗਾਉਂਦੇ ਹਾਂ, ਉਸੇ ਤਰੀਕੇ ਨਾਲ ਲਗਾਵਾਂਗੇ। ਫਿਰ ਇਸ ਨੂੰ ਅਸੀਂ 1.5 ਤੋਂ 2 ਘੰਟੇ ਬਾਅਦ ਰੱਖਾਂਗੇ ਤੇ ਰਿਜ਼ਲਟ ਦੇਖੋ ਤੁਹਾਡੇ ਸਾਹਮਣੇ ਆ, ਵਾਲ ਕਿੰਨੇ ਜ਼ਿਆਦਾ ਸ਼ਾਈਨ ਕਰ ਰਹੇ ਨੇ, ਇੱਕਦਮ ਸਮੂਥ ਹੋ ਗਏ ਨੇ। ਤੇ ਤੁਸੀਂ ਵੀ ਜ਼ਰੂਰ ਟਰਾਈ ਕਰਿਓ। ਵੀਡੀਓ ਪਸੰਦ ਆਈ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ, ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਾਂ।